ਸੁਣ ਲੈ ਇੱਥੇ ਦਾ ਡੀਐਸਪੀ ਸਤਵੀਰ ਤੇ ਦੂਜੇ ਸਾਰੇ, ਜੇ ਤੁਸੀਂ ਆਮ ਪਾਰਟੀ ਦੀ ਸ਼ਰਾਬ ਵੇਚੀ ਜਾਂ ਹੋਰ ਕਿਸੇ ਪਾਰਟੀ ਦੀ, ਇਹੋ ਜਿਹਾ ਜਲੂਸ ਕੱਢਾਂਗੇ ਕਿ ਤੁਸੀਂ ਆਪਦੇ ਘਰਾਂ 'ਚ ਵੜਨ ਜੋਗੇ ਨਹੀਂ ਰਹੋਗੇ। ਨਸਲ ਕੁਸ਼ੀ ਕਰਾਉਂਦੇ ਹੋ। ਜੇ ਆਪਾਂ ਇੱਥੇ ਫੜ ਲਿਆ ਕਿਸੇ ਨੂੰ ਸ਼ਰਾਬ ਵੰਡਦੇ, ਇੱਥੇ ਐਸਐਚਓ, ਡੀਐਸਪੀ ਤੇ ਜਿੰਨੇ ਉਸ ਚੌਂਕੀ ਦੇ ਅਫਸਰ ਹੋਣਗੇ, ਉਹਨਾਂ ਦੇ ਸਹੁਰੇ ਪਰਿਵਾਰਾਂ ਨੂੰ ਵੀ ਘੇਰ ਲਾਂਗੇ। ਸੁਣ ਲੈ ਇੱਥੇ ਦਾ ਡੀਐਸਪੀ ਸਤਵੀਰ ਤੇ ਦੂਜੇ ਸਾਰੇ, ਜੇ ਤੁਸੀਂ ਆਮ ਪਾਰਟੀ ਦੀ ਸ਼ਰਾਬ ਵੇਚੀ ਜਾਂ ਹੋਰ ਕਿਸੇ ਪਾਰਟੀ ਦੀ, ਇਹੋ ਜਿਹਾ ਜਲੂਸ ਕੱਢਾਂਗੇ ਕਿ ਤੁਸੀਂ ਆਪਦੇ ਘਰਾਂ 'ਚ ਵੜਨ ਜੋਗੇ ਨਹੀਂ ਰਹੋਗੇ। ਨਸਲ ਕੁਸ਼ੀ ਕਰਾਉਂਦੇ ਹੋ। ਕੱਲ ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਪਾਰਟੀ ਬਾਬਾ ਬਕਾਲਾ 'ਚ ਸ਼ਰਾਬ ਵੰਡਦੀ ਫੜੀ ਗਈ ਹੈ ਤੇ ਜਿਹੜੇ ਲੀਡਰ, ਜਿਹੜੀ ਪਾਰਟੀਆਂ ਸ਼ਰਾਬ ਵੰਡਦੇ ਆ, ਉਹਨਾਂ ਨੇ ਅੱਗੇ ਸਮਾਜ ਨੂੰ ਕਿਵੇਂ ਸੁਧਾਰਨਾ ਹੈ? ਉਹ ਸਾਡੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਦੀ ਨਸਲਕੁਸ਼ੀ ਕਰ ਰਹੇ ਹੈ। ਸੋ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ। ਅਸੀਂ ਆਸ ਕਰਦੇ ਹਾਂ ਕਿ ਕੁਝ ਸਾਲਾਂ 'ਚ ਅਸੀਂ ਬਰਨਾਲੇ ਨੂੰ ਨਸ਼ਿਆਂ ਤੋਂ ਰਹਿਤ ਕਰਾਂਗੇ ਤੇ ਜਿਹੜੇ ਇੱਥੇ ਲੋਕਾਂ ਦੇ ਕੰਮ ਹੋਣਗੇ, ਇਮਾਨਦਾਰੀ ਤੇ ਵਫਾਦਾਰੀ ਨਾਲ ਕਰਾਂਗੇ।
ਐਡਾ ਵੱਡਾ ਇਕੱਠ ਅੱਜ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਇੰਨੇ ਲੋਕ ਪਹੁੰਚੇ ਆ।
ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਲੋਕਾਂ ਨੇ ਬਹੁਤ ਸਾਥ ਦਿੱਤਾ ਹੈ, ਲੋਕਾਂ ਨੇ ਬਹੁਤ ਇੱਜ਼ਤ ਸਤਿਕਾਰ ਦਿੱਤੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ 20 ਤਰੀਕ ਨੂੰ ਸੋਚ ਸਮਝ ਕੇ ਵੋਟ ਪਾਉਣਗੇ, ਉਹਨਾਂ ਪਾਰਟੀਆਂ ਨੂੰ ਨਹੀਂ ਜਿਹੜੀਆਂ ਪਾਰਟੀਆਂ ਸ਼ਰਾਬ ਵੰਡਦੀਆਂ ਫੜੀਆਂ ਜਾ ਰਹੀਆਂ।